ਬੰਦਿਆ, ਤੂੰ ਅਕਸਰ ਇੱਕ ਗੱਲ ਸੁਣੀ ਹੋਏਗੀ ਕਿ ਮਰਨ ਤੋਂ ਬਾਅਦ ਨਾਲ ਕੁਝ ਵੀ ਨਹੀਂ ਜਾਣਾ। ਗਲਤ ਸੁਣਿਆ ਹੈ। ਨਾਲ ਲੈ ਕੇ ਜਾਣ ਦੀ ਨੀਤ ਹੋਣੀ ਚਾਹੀਦੀ ਆ, ਬੜਾ ਕੁਝ ਉੱਤੇ ਨਾਲ ਜਾ ਸਕਦਾ ਹੈ। ਇਹ ਗੱਲ ਸੱਚੀ ਹੈ ਕਿ ਪੈਸਾ, ਸ਼ੋਹਰਤ, ਦੌਲਤ, ਗੱਡੀਆਂ ਤੇ ਕੋਠੀਆਂ ਕਾਰਾਂ ਨਾਲ ਨਹੀਂ ਜਾਣੀਆਂ, ਕਿਉਂਕਿ ਇਹ ਕਰੰਸੀ ਇੱਧਰ ਦੀ ਕਰੰਸੀ ਹੈ, ਝੂਠੀ ਕਰੰਸੀ ਹੈ, ਉੱਤੇ ਨਹੀਂ ਚੱਲਦੀ। ਜੇ ਕਮਾਈ ਕਰਨੀ ਹੈ ਤਾਂ ਸੱਚੀ ਕਰੰਸੀ ਦੀ ਕਰੋ, ਜਿਹੜੀ ਕਰੰਸੀ ਉਹਦੀ ਦਰਗਾਹ 'ਚ ਚੱਲਦੀ ਆ। ਉਹ ਕਰੰਸੀ ਜਿਹੜੀ ਤੁਹਾਡੇ ਨਾਲ ਤਾਂਹ ਤੱਕ ਜਾਂਦੀ ਹੈ, ਜਿਵੇਂ ਨਾਮ, ਸਿਮਰਨ, ਸੇਵਾ, ਬੰਦਗੀ ਤੇ ਕਰਮ, ਕਿਉਂਕਿ ਇਹ ਸਾਰਾ ਕੁਝ ਤੁਹਾਡੇ ਨਾਲ ਉੱਤੇ ਜਾਂਦਾ ਆ। ਗੁਰਬਾਣੀ ਕਹਿੰਦੀ ਹੈ, ਹਰ ਕੇ ਨਾਮ ਕੇ ਵਿਆਪਾਰੀ, ਹੀਰਾ ਹਾਥ ਚੜ੍ਹਿਆ ਨਿਰਮੋਲ, ਕੂ ਛੂਟ ਗਈ ਸੰਸਾਰੀ। ਕਹਿਣ ਤੋਂ ਭਾਵ ਆ ਕਿ ਜਿਹੜਾ ਸ਼ਖਸ ਉਹਦੇ ਨਾਂ ਦੀ ਸੱਚੀ ਕਮਾਈ ਕਰ ਲੈਂਦਾ ਏ, ਉਹਦੇ ਨਾਂ ਦਾ ਵਪਾਰ ਕਰ ਲੈਂਦਾ ਏ, ਸੱਚੀ ਕਰੰਸੀ ਕਮਾ ਲੈਂਦਾ ਏ, ਉਹਨੂੰ ਇਸ ਦੁਨੀਆ ਦੀ ਫੋਕੀ ਕਰੰਸੀ, ਝੂਠੀ ਕਰੰਸੀ, ਸ਼ੋਹਰਤਾਂ ਤੇ ਦੌਲਤਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਤੇ ਉਹਦੇ ਰੰਗ ਦੇ ਵਿੱਚ ਰੰਗਿਆ ਜਾਂਦਾ ਏ ਤੇ ਉਹੀ ਕਮਾਈ ਨਾਲ ਜਾਂਦੀ ਹੈ। ਸੋ ਜਿੱਥੇ ਇਹ ਸੱਚ ਹੈ ਕਿ ਦੁਨੀਆ ਦਾ ਝੂਠਾ ਧਨ ਨਾਲ ਨਹੀਂ ਜਾਂਦਾ, ਕੁਝ ਵੀ ਨਾਲ ਨਹੀਂ ਜਾਂਦਾ, ਉੱਥੇ ਮਹਾਰਾਜ ਨੇ ਸਾਨੂੰ ਸੱਚੀ ਕਮਾਈ, ਸੱਚੀ ਕਰੰਸੀ ਨੂੰ ਕਮਾਉਣ ਦਾ ਇੱਕ ਤਰੀਕਾ, ਮਾਰਗ ਬਖਸ਼ਿਸ਼ ਕਰ ਦਿੱਤਾ ਹੈ। ਸੋ ਜੇ ਨੀਤ ਹੋਏ ਤਾਂ ਆਪਾਂ ਬੜਾ ਕੁਝ ਨਾਲ ਲੈ ਕੇ ਵੀ ਜਾ ਸਕਦੇ ਹਾਂ। ਸੋ ਬੰਦਿਆ, ਦੁਨੀਆ ਵਾਲਾ ਤਾਂ ਸਾਰਾ ਕੁਝ ਇੱਧਰ ਹੀ ਰਹਿ ਜਾਣਾ ਹੈ, ਪਰ ਸੱਚੀ ਕਮਾਈ ਕਰ, ਨਾਮ ਦੀ ਕਮਾਈ ਕਰ।